ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਤੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਸਾਡੀ ਪਿਛਲੀ ਵੀਡੀਓ ਦੇ ਵਿੱਚ ਬਾਬਾ ਸ੍ਰੀ ਚੰਦਰ ਜੀ ਮਹਾਰਾਜ ਵੱਲੋਂ ਚਲਾਏ ਉਦਾਸੀ ਮੱਤ ਵਿੱਚ ਹੋਏ ਪੂਜਨਿਕ ਸਾਧੂ ਮਹਾਪੁਰਸ਼ ਮਹਾਤਮਾ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਵੱਲੋਂ ਪਿੰਡ ਭੰਡਾਲਾ ਵਿੱਚ ਤਪੱਸਿਆ ਕਰਦੇ ਸਮੇਂ ਸੰਗਤਾਂ ਦੇ ਵਿੱਚ ਰਚਾਏ ਕੌਤਕ ਕਿਸੇ ਰਾਹਗੀਰ ਦਾ ਗੱਡਾ ਫਸ ਜਾਣਾ ਬਾਰੇ ਜਾਣਿਆ ਕਿ ਕਿਵੇਂ ਬਾਬਾ ਜੀ ਨੇ, ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਨੇ ਆਪਣੀ ਕਿਰਪਾ ਦੇ ਨਾਲ ਫਸੇ ਹੋਏ ਗੱਡੇ ਨੂੰ ਇੱਕ ਛੋਟਾ ਜਿਹਾ ਗਾਂ ਦਾ ਬੱਛਾ ਜੋੜ ਕੇ ਕੱਢ ਦਿੱਤਾ ਸੀ। ਅੱਜ ਆਪਾਂ ਫਿਰ ਮਿਲਦੇ ਹਾਂ ਬਾਬਾ ਸੁਖਦੇਵ ਸਿੰਘ ਜੀ ਹੋਰਾਂ ਨੂੰ ਅਤੇ ਕਰਦੇ ਹਾਂ ਗੱਲਬਾਤ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਹੋਰ ਅੱਗੇ ਜਾਣਕਾਰੀ ਅਤੇ ਉਹਨਾਂ ਵੱਲੋਂ ਸੰਗਤਾਂ ਵਿੱਚ ਰਚਾਏ ਕੌਤਕਾਂ ਵਿੱਚੋਂ ਇੱਕ ਹੋਰ ਕੌਤਕ ਕਿ ਮਘ ਦੇ ਕੋਲਿਆਂ ਦੇ ਉੱਤੇ ਭਗਤੀ ਦੇ ਬਾਰੇ ਜਾਣਦੇ ਹਾਂ। ਸੋ ਮੈਂ ਦਰਸ਼ਕਾਂ ਨੂੰ, ਸਰੋਤਿਆਂ ਨੂੰ ਅਪੀਲ ਕਰਦਾ ਹਾਂ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਵੱਲੋਂ ਸੰਗਤਾਂ ਦੇ ਵਿੱਚ ਰਚਾਏ ਕੌਤਕ ਮਘ ਦੇ ਕੋਲਿਆਂ ਤੇ ਭਗਤੀ ਬਾਰੇ ਤੁਸੀਂ ਚੰਗੀ ਤਰ੍ਹਾਂ ਜਿਹੜੀ ਜਾਣਕਾਰੀ ਲੈ ਸਕੋ। ਸੋ ਆਓ ਆਪਾਂ ਕਰਦੇ ਹਾਂ ਹੁਣ ਗੱਲਬਾਤ ਬਾਬਾ ਸੁਖਦੇਵ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸੁਖਦੇਵ ਸਿੰਘ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਦੋ ਸ਼ਬਦ ਬਾਬਾ ਜੀ ਦੇ ਉਸਤਤ ਦੇ ਬਾਰੇ ਕਹਿਣ ਦਾ ਮੌਕਾ ਦਿੱਤਾ ਤੇ ਇਸ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡੇ ਪਰਿਵਾਰ ਦੀ ਕਿੱਥੋਂ ਯਾਨੀ ਕਿ ਸ਼ੁਰੂਆਤ ਹੋਈ ਇਸ ਦਰਬਾਰ ਦੇ ਨਾਲ, ਕਿੱਥੋਂ ਲਗਨ ਲੱਗੀ ਤੇ ਉਹਦੇ ਬਾਰੇ ਵੀ ਜ਼ਰੂਰ ਦੱਸੋ ਕਿ ਕਿਵੇਂ ਤੁਹਾਡਾ ਜਿਹੜਾ ਆ ਪਰਿਵਾਰ ਦਾ ਇੱਧਰ ਨੂੰ ਰੁਝਾਨ ਵਧਿਆ।
ਦੇਖੋ ਜੀ, ਸਾਡੇ ਪਿਤਾ ਜੀ ਨੂੰ ਨਾ ਥੋੜਾ ਨੁਕਸ ਸੀਗਾ ਹੈਗਾ ਸਰੀਰਕ।
ਹਾਂਜੀ।
ਤੇ ਉਹ ਯਾਨੀ ਕਿ ਸਾਡੀ ਦਾਦੀ ਤੇ ਮਹਾਰਾਜ ਦੀ ਕਿਰਪਾ ਸੀ।
ਠੀਕ ਹੈ।
ਬਾਬਾ ਜੀਵਨ ਦਾਸ ਮਹਾਰਾਜ ਦੀ ਕਿਰਪਾ ਸੀ, ਉਹਨਾਂ ਦੇ ਹਾਜ਼ਰੀ ਆਉਂਦੀ ਸੀ।
ਹਾਂਜੀ।
ਤੇ ਉਹ ਬਚਨ ਵਿਲਾਸ ਕਰਦੇ ਸੀਗੇ।
ਠੀਕ ਹੈ।
ਜੀ। ਤੇ ਉਹ ਫਿਰ ਸਾਡੇ ਬਾਬਾ ਜੀ ਜਿਹੜੇ ਸੀਗੇ, ਉਹ ਮਤਲਬ ਕਿ ਉੱਥੇ ਉਹ ਦਿੱਲੀ ਦੇ ਵਿੱਚ ਬੜੇ ਉਹਨਾਂ ਨੇ ਵੈਦ ਹਕੀਮ ਉਦੋਂ ਹੁੰਦੇ ਸੀ, ਡਾਕਟਰ ਨਹੀਂ ਸੀ ਹੁੰਦੇ।
ਹਾਂਜੀ ਹਾਂਜੀ।
ਤੇ ਵੈਦ ਹਕੀਮਾਂ ਨੂੰ ਬੜਿਆਂ ਨੂੰ ਦਿਖਾਇਆ ਤੇ ਇਲਾਜ ਕਰਾਇਆ, ਆਰਾਮ ਨਹੀਂ ਆਇਆ।
ਹਾਂਜੀ।
ਜੀ।
ਤੇ ਉਹ ਫਿਰ ਜਾਣੀ ਕਿ ਇਹ ਬਾਬਾ ਜੀ ਦੀ ਫਿਰ ਉਦੋਂ ਕਹਿੰਦੇ ਵੀ ਬੜੇ ਜਾਣੀ ਸਾਡੇ ਦਾਦਾ ਬੜੇ ਪਰੇਸ਼ਾਨ ਹੋ ਗਏ ਜੀ। ਕਹਿੰਦੇ ਵੀ ਇਹ ਅਸੀਂ ਸਾਰੀ ਘੁੰਮ ਲਈ ਦਿੱਲੀ ਹੈਗਾ, ਇਹ ਮੁੰਡੇ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਇਹ ਇਲਾਜ ਇਹਦਾ ਕੋਈ ਨਹੀਂ ਹੁੰਦਾ ਹੈਗਾ, ਵੀ ਦਵਾਈਆਂ ਸਾਰੀਆਂ ਕਰ ਚੁੱਕੇ ਹੈਗੇ ਆ, ਇਹ ਸਾਰੇ ਵੈਦ ਹਕੀਮ ਹੱਥ ਖੜੇ ਕਰਦੇ ਆ ਵੀ ਉਹ ਦਵਾਈ ਦਿੰਦੇ ਆ, ਕੋਈ ਆਰਾਮ ਨਹੀਂ ਆਉਂਦਾ ਹੈਗਾ।
ਹਾਂਜੀ ਹਾਂਜੀ। ਹਾਂਜੀ।
ਤਾਂ ਫਿਰ ਇਹ ਦਾਦੀ ਸਾਡੀ ਦੇ ਕਿਰਪਾ ਸੀ ਬਾਬਾ ਜੀਵਨ ਦਾਸ ਮਹਾਰਾਜ ਦੀ। ਤਾਂ ਉਹਨਾਂ ਫਿਰ ਉਸ ਸਮੇਂ ਵੀ ਉਦਾਸੀ ਜੀ ਕਹਿਣ ਲੱਗੇ ਵੀ ਭਗਤ ਆਪਣੇ ਸਾਡੇ ਬਾਬਾ ਜੀ ਨੂੰ ਕਹਿਣ ਲੱਗੇ ਵੀ ਕੀ ਗੱਲ ਵੀ ਬੜਾ ਉਦਾਸ ਜਿਹਾ ਆ ਹੈਂ। ਤੇ ਉਹ ਬਾਬਾ ਜੀ ਦੀ ਉਧਰੋਂ ਹਾਜ਼ਰੀ ਸੀਗੀ ਤੇ ਵਚਨ ਵਿਲਾਸ ਹੋਣ ਲੱਗ ਗਏ।
ਹਾਂਜੀ। ਹਾਂਜੀ।
ਤੇ ਸਾਡੇ ਬਾਬਾ ਜੀ ਕਹਿੰਦੇ ਵੀ ਮੈਂ ਤਾਂ ਪਰੇਸ਼ਾਨ ਹੋ ਗਿਆ ਹੈਗਾ ਬੱਚੇ ਤੋਂ ਹੈਗਾ, ਵੀ ਮਹਾਰਾਜ ਵੀ ਕੋਈ ਹੱਲ ਹੈਗਾ ਇਹਦਾ ਕਿ ਨਹੀਂ ਹੈਗਾ। ਤੇ ਫਿਰ ਉਹਨਾਂ ਨੇ ਫਿਰ ਬਚਨ ਕੀਤੇ ਬਾਬਾ ਜੀ ਨੇ, ਕਹਿੰਦੇ ਵੀ ਸਾਡੀ ਪਿੰਡ ਜਗ੍ਹਾ ਆ, ਪਤਾ ਨਾ ਤੈਨੂੰ ਭਗਤ ਸਿਆਂ?
ਹਾਂਜੀ।
ਕਹਿੰਦੇ ਹਾਂਜੀ। ਤਾਂ ਕਹਿੰਦੇ ਫਿਰ ਤੂੰ ਉੱਥੇ ਆਈ ਤੇ ਅਖੰਡ ਪਾਠ ਕਰਾਈ, ਜੋ ਤੂੰ ਅਖੰਡ ਪਾਠ ਕਰਾ ਦੇਂਗਾ ਜਦ ਤੱਕ ਤੇਰਾ ਬੱਚਾ ਜੀਂਦਾ ਰਹੇਗਾ ਤਦ ਤੱਕ ਇਹਦਾ ਵਾਲ ਵਿੰਗਾ ਨਹੀਂ ਹੋਏਗਾ, ਇਹ ਨੁਕਸ ਤਾਂ ਛੱਡ ਇਹਨੂੰ ਕੋਈ ਹੋਰ ਵੀ ਰੋਗ ਨਹੀਂ ਹੋਏਗਾ।
ਠੀਕ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਇਦਾਂ ਵਚਨ ਹੋਏ।
ਠੀਕ।
ਜੋ ਵਚਨ ਹੋਏ ਤਾਂ ਫਿਰ ਬਾਬਾ ਜੀ ਸਾਡੇ ਫਿਰ ਕਹਿੰਦੇ ਠੀਕ ਆ ਮਹਾਰਾਜ ਵੀ ਜਿੱਦਾਂ ਤੁਸੀਂ ਕਹੋ ਵੀ ਕਰਾ ਦਾਂਗੇ ਅਖੰਡ ਪਾਠ। ਤੇ ਉਧਰੋਂ ਮਤਲਬ ਦਾਦੀ ਸਾਡੀ ਦੇ ਹਾਜ਼ਰੀ ਸਮਾਪਤੀ ਹੋਈ ਤੇ ਚਲੋ ਰਾਤ ਬੀਤੀ ਤੇ ਰਾਤ ਨੂੰ ਉਹ ਫਿਰ ਕੌਤਕ ਸਾਡੇ ਪਿਤਾ ਜੀ ਨੇ ਦੇਖਿਆ।
ਠੀਕ ਹੈ।
ਜੋ ਸੁੱਤੇ ਪਏ ਆ ਤਾਂ ਕਹਿੰਦੇ ਵੀ ਇੱਕ ਸਾਧੂ ਆ, ਇਹ ਆਇਆ ਕੋਈ ਬਾਂਵਰੀਆਂ ਵਾਲਾ ਸੁਪਨੇ ਦੇ ਵਿੱਚ, ਬਾਂਵਰੀਆਂ ਉਹਦੇ ਹੈਗੀਆਂ ਜੜਾਵਾਂ ਆ, ਤੇ ਉਹ ਸੁਪਨੇ ਦੇ ਵਿੱਚ ਆਇਆ ਤਾਂ ਉਹਨੂੰ ਏਦਾਂ ਮੰਜੇ ਤੋਂ ਚੱਕਦਾ ਤੇ ਗੋਦੀ 'ਚ ਖਿਲਾਉਂਦੇ ਆ, ਖਿਲਾ ਕੇ ਤਾਂ ਕਹਿੰਦੇ ਕਿਵੇਂ ਆ ਬਈ, ਕੀ ਹਾਲ ਆ ਤੇਰਾ?
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਜਾਂ ਕਹਿੰਦੇ ਹੁਣ ਤੂੰ ਤੰਦਰੁਸਤ ਆ, ਕਹਿੰਦੇ ਕੋਈ ਨੀ ਤੈਨੂੰ ਨੁਕਸ ਹੈਗਾ।
ਹਾਂਜੀ।
ਹਾਂਜੀ, ਏਦਾਂ ਯਾਨੀ ਕਿ ਨਾ ਉਹ ਵਚਨ ਹੋਏ ਹੈਗੇ। ਤੇ ਸਾਡੇ ਪਿਤਾ ਜੀ ਨੇ ਸੁਣਿਆ ਤਾਂ ਸਵੇਰ ਨੂੰ ਸਾਡੀ ਦਾਦੀ ਨੂੰ ਦੱਸਿਆ, ਤਾਂ ਕਹਿੰਦੇ ਵੀ ਅਗੇ ਮਾਂ ਅਗੇ ਮੈਨੂੰ ਨਾ ਕੋਈ ਏਦਾਂ ਫਕੀਰ ਕੋਈ ਸਾਧੂ ਆਇਆ ਤੇ ਉਹ ਨਾ ਜਿੱਦਾਂ ਉਹਦੇ ਜੜਾਵਾਂ ਆ ਤੇ ਉਹ ਮੈਨੂੰ ਚੱਕਦਾ ਆ ਗੋਦੀ 'ਚ ਤੇ ਕਹਿੰਦਾ ਕਿ ਜਾ ਕਹਿੰਦੇ ਤੈਨੂੰ ਕੋਈ ਨੁਕਸ ਨਹੀਂ ਹੈਗਾ, ਤੂੰ ਠੀਕ ਆ ਅੱਜ ਤੋਂ।
ਹਾਂਜੀ। ਠੀਕ। ਹਾਂਜੀ। ਹਾਂਜੀ। ਹਾਂਜੀ।
ਤੇ ਉਹ ਫਿਰ ਉਹੀ ਸਮਾਂ ਤੇ ਦਾਦੀ ਸਾਡੀ ਕਹਿੰਦੀ ਵੀ ਜੇ ਮਹਾਰਾਜ ਆਏ ਆ ਤਾਂ ਫੇਰ ਤਾਂ ਪੁੱਤਰ ਕਿਰਪਾ ਹੋਣੀ ਚਾਹੀਦੀ ਹੈਗੀ ਆ।
ਹਾਂਜੀ। ਹਾਂਜੀ।
ਤਾਂ ਕਹਿੰਦੇ ਵੀ ਉਹੀ ਗੱਲ ਕਹਿਣ ਤੋਂ ਬਾਅਦ ਮਤਲਬ ਕਹਿਣ ਦਾ ਵੀ ਉਹ ਨੁਕਸ ਜਿਹੜਾ ਆ ਮੁੜ ਕੇ ਸਾਡੇ ਪਿਤਾ ਜੀ ਨੂੰ ਮਰਦੇ ਦਮ ਤਾਈਂ ਕੋਈ ਨਹੀਂ ਏਦਾਂ ਦਾ ਨੁਕਸ, ਸਰੀਰਕ ਕੋਈ ਨਹੀਂ ਕਸ਼ਟ ਆਇਆ ਏਦਾਂ ਦਾ।
ਸਰੀਰਕ ਕਸ਼ਟ ਨਹੀਂ ਆਇਆ। ਕਿਰਪਾ ਹੋਈ ਬਾਬਾ ਜੀ।
ਹਾਂਜੀ, ਕਿਰਪਾ ਹੋ ਗਈ ਬਾਬਾ ਜੀ ਦੀ।
ਹਾਂਜੀ।
ਉੱਥੋਂ ਫਿਰ ਸਾਡੇ ਪਿਤਾ ਜੀ ਦੀ ਵੀ ਜਿਹੜੀ ਲਗਨ ਫਿਰ ਲੱਗ ਗਈ, ਸਾਡੇ ਪਿਤਾ ਜੀ ਦਾ ਵੀ ਫਿਰ ਪਿਆਰ ਬਾਬਾ ਜੀ ਨਾਲ ਬਹੁਤ ਪੈ ਗਿਆ।
ਠੀਕ। ਹਾਂਜੀ। ਹਾਂਜੀ।
ਤੇ ਦਾਦੀ ਸਾਡੀ ਦਾ ਤਾਂ ਹੈਗਾ ਹੀ ਸੀ ਪਹਿਲੋਂ ਸੀਗਾ।
ਹਾਂਜੀ।
ਤੇ ਇਸ ਤਰ੍ਹਾਂ ਫਿਰ ਸਾਡਾ ਪਰਿਵਾਰ ਗਾਂਹ ਤੋਂ ਗਾਂਹ ਫਿਰ ਚਲੋ ਸਾਡੇ ਘਰ ਵੀ ਬੱਚੇ ਦੀ ਥੋੜ੍ਹੀ ਸੀਗੀ ਕਮੀ, ਤਾਂ ਮਹਾਰਾਜ ਦੀ ਕਿਰਪਾ ਨਾਲ ਉੱਥੋਂ ਹੀ ਪੂਰੀ ਹੋਈ ਹੈਗੀ ਹੈ।
ਹਾਂਜੀ। ਅੱਛਾ, ਪੁੱਤਰ ਦੀ ਦਾਤ ਤੁਹਾਨੂੰ ਵੀ ਉੱਥੋਂ ਹੀ ਮਿਲੀ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਉੱਥੋਂ ਹੀ ਪੁੱਤਰ ਦੀ ਦਾਤ ਮਿਲੀ।
ਹਾਂਜੀ।
ਉੱਥੇ ਅਖੰਡ ਪਾਠ ਅਸੀਂ ਵੀ ਸੁੱਖਿਆ ਤੇ ਸਾਨੂੰ ਵੀ ਉਸ ਵੇਲੇ ਮਹੰਤ ਆਪਣਾ ਛਿੰਦਾ ਮਹੰਤ ਜਿਹੜਾ ਉਰਲੀ ਸਮਾਧ ਤੇ,
ਠੀਕ।
ਹਾਂਜੀ,
ਉਹਨਾਂ ਦੇ ਨਾਲ ਅਸੀਂ ਬੈਠ ਕੇ ਅਰਦਾਸ ਕੀਤੀ ਤੇ ਮਹਾਰਾਜ ਦੀ ਕਿਰਪਾ ਹੋਈ ਹੈ ਜੀ।
ਠੀਕ ਹੈ।
ਤੇ ਇਸ ਤਰ੍ਹਾਂ ਮਤਲਬ ਕਹਿਣ ਦਾ ਵੀ ਚੱਲਿਆ ਹੈਗਾ ਜੀ। ਸਾਡੇ ਨਾਲ ਵੀ ਅਸੀਂ ਵੀ ਫਿਰ ਬਾਬਾ ਜੀ ਨੂੰ ਪਿਆਰ ਕਰਨ ਲੱਗ ਗਏ ਵੀ ਚਲੋ ਸਾਡੀਆਂ ਵੀ ਮਨੋਕਾਮਨਾ ਪੂਰਨ ਹੋਈਆਂ ਹੈ ਜੀ।
ਹਾਂਜੀ ਹਾਂਜੀ। ਅੱਛਾ ਬਾਬਾ ਜੀ, ਮੈਂ ਇੱਕ ਤੁਹਾਡੇ ਨਾਲ ਹੋਰ ਬਚਨ ਕਰਨਾ ਆ ਕਿ ਇੱਕ ਕੌਤਕ ਬਾਬਾ ਜੀ ਦਾ ਮੈਂ ਹੋਰ ਵੀ ਸੁਣਿਆ ਸੀਗਾ ਕਿ ਬਾਬਾ ਜੀ ਮੇਰੇ ਖਿਆਲ ਜਿਹੜੇ ਮੱਘ ਦੇ ਕੋਲਿਆਂ ਦੇ ਉੱਤੇ ਵੀ, ਉਹ ਕੀ ਸੀਗਾ ਕੌਤਕ ਬਾਬਾ ਜੀ ਦਾ, ਉਹਨਾਂ ਬਾਰੇ ਵੀ ਦੱਸੋ ਜੀ।
ਹਾਂਜੀ, ਬਾਬਾ ਜੀ ਜਦੋਂ ਲੰਗਰ ਬੀਬੀਆਂ ਬਣਾ ਕੇ ਹਟਦੀਆਂ ਹੁੰਦੀਆਂ ਸੀ ਜਾਂ ਲੰਗਰ ਦੀ ਸਮਾਪਤੀ ਹੋ ਜਾਣੀ ਹੈਗੀ, ਤਾਂ ਜਿਵੇਂ ਉਹ ਲੋਹ ਚੱਲਦੀ ਹੋਣੀ ਹੈਗੀ ਤੇ ਉਹ ਬੀਬੀਆਂ ਲੋਹ ਉਹਨਾਂ ਨੇ ਪਰੇ ਕਰ ਦੇਣੀ।
ਹਾਂਜੀ
ਬਾਬਾ ਜੀ ਕਹਿਣਾ ਚਲੋ ਚਲੋ ਕੁੜੀਓ ਘਰ ਨੂੰ ਜਾਓ ਹੈਗਾ, ਆਪਣੇ ਆਪਣੇ ਘਰ ਨੂੰ, ਜਿੱਦਾਂ ਸ਼ਾਮ ਨੂੰ।
ਹਾਂਜੀ।
ਤੇ ਉਹਨਾਂ ਨੇ ਕਹਿ ਕੇ ਤਾਂ ਭੇਜ ਦੇਣਾ। ਤੇ ਕਈ ਵਾਰੀ ਕਿ ਬੀਬੀਆਂ ਕਈਆਂ ਨੂੰ ਹੁੰਦੀ ਆਦਤ, ਕਹਿਣਾ ਮੁੜ ਕੇ ਦੇਖਣਾ, ਕਹਿਣਾ ਬਾਬੇ ਨੇ ਕਿਉਂ ਕਿਹਾ ਏਦਾਂ ਹੈਗਾ। ਤਾਂ ਫਿਰ ਉਹਨਾਂ ਨੇ ਫਿਰ ਦਬਕਾ ਮਾਰਨਾ, ਕਹਿਣਾ ਚਲੋ ਕੁੜੇ, ਕਹਿਣਾ ਇਹ ਜਾਓ ਘਰ ਨੂੰ ਹੈਗਾ।
ਹਾਂਜੀ,
ਤੇ ਉਹਨਾਂ ਨੇ ਫਿਰ ਚਲੇ ਜਾਣਾ। ਜਦੋਂ ਜਾਣਾ ਉਹਨਾਂ ਨੇ ਤਾਂ ਉਹ ਜਗਦੇ ਕੋਲਿਆਂ ਦੇ ਵਿੱਚ ਬਾਬਾ ਜੀ ਦਾ ਚੌਂਕੜਾ ਲਾ ਕੇ ਬਹਿ ਜਾਂਦੇ ਹੁੰਦੇ ਸੀ ਤੇ ਬਾਬਾ ਜੀ ਦੇ ਨਾਂ ਦੀ ਤਪੱਸਿਆ ਕਰਦੇ ਰਹਿੰਦੇ ਹੁੰਦੇ।
ਠੀਕ ਹੈ ਜੀ। ਬਹੁਤ ਕਠਿਨ ਤਪੱਸਿਆ ਕੀਤੀ ਬਾਬਾ ਜੀ ਨੇ ਵੀ।
ਹਾਂਜੀ ਹਾਂਜੀ, ਬਹੁਤ ਘੋਰ ਤਪੱਸਿਆ ਕੀਤੀ।
ਦੇਖੋ ਮੱਘ ਦੇ ਕੋਲਿਆਂ ਤੇ ਬਹਿਣਾ ਕੋਈ ਆਮ ਗੱਲ ਨਹੀਂ ਗੀ, ਕੋਈ ਮਹਾਂਪੁਰਸ਼ ਹੀ ਬਹਿ ਸਕਦੇ ਆ, ਕਿਉਂਕਿ ਉਹਨਾਂ ਦੇ ਰੱਬ ਦੇ ਪਿਆਰੇ, ਰੱਬ ਦੀ ਭਗਤੀ ਕੀਤੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਅੱਜ ਦੇ ਸਮੇਂ 'ਚ ਤਾਂ ਉੱਦਾਂ ਹੀ ਬਹਿਣਾ ਬੜਾ ਔਖਾ ਆ ਤੇ ਜਗਦੇ ਕੋਲਿਆਂ 'ਚ ਤਾਂ ਸੋਚ ਹੀ ਨਹੀਂ ਸਕਦਾ ਕੋਈ ਬੰਦਾ ਆਮ ਹੈਗਾ।
ਬਿਲਕੁਲ ਜੀ, ਬਿਲਕੁਲ। ਹਾਂਜੀ
ਹਾਂਜੀ, ਕਿਉਂਕਿ ਬਹੁਤ ਤਪੱਸਿਆ ਬਾਬਾ ਜੀ ਦੀ, ਉਹਨਾਂ ਨੇ ਘੰਟਾ ਕਈ ਘੰਟਿਆਂ ਬੈਠੇ ਰਹਿਣਾ ਜਦ ਤੱਕ ਕੋਲੇ ਠੰਡੇ ਨਾ ਹੋਣੇ ਹੈਗਾ ਉਹਨਾਂ ਉੱਠਣਾ ਨਾ।
ਹਾਂਜੀ
ਇਹ ਅਸੀਂ ਆਪਣੇ ਬਜ਼ੁਰਗਾਂ ਤੋਂ ਇਹ ਸਾਰੀਆਂ ਕਹਾਣੀਆਂ, ਇਸ ਕੌਤਕ ਜੋ ਬਾਬਾ ਜੀ ਦੇ ਜਾਂ ਚਮਤਕਾਰ ਇਹ ਸੁਣੇ ਹੈਗੇ।
ਹਾਂਜੀ
ਤੇ ਹੁਣ ਤੁਸੀਂ ਦੇਖਦੇ ਆ ਕਿ 200 250 ਅਖੰਡ ਪਾਠ ਦੋਨੋਂ ਜਗ੍ਹਾ ਦੇ ਉੱਤੇ ਖੁੱਲ੍ਹਦੇ ਆ ਤੇ ਮੇਲਾ ਬੜਾ ਵੱਡਾ ਲੱਗਦਾ ਹੈਗਾ ਤੇ ਦੁਨੀਆ ਬੜੀ ਦੂਰੋਂ ਦੂਰੋਂ ਆਉਂਦੀ ਹੈਗੀ ਆ, ਸੰਗਤ ਸੇਵਾ ਕਰਦੀ ਆ।
ਹਾਂਜੀ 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 ਹਾਂਜੀ
ਬਾਕੀ ਜੋ ਵੀ ਉਹ ਮੌਜੂਦਾ ਬੈਠੇ ਆ ਮਹੰਤ ਸੰਤ ਸਾਰੇ, ਉਹ ਵੀ ਸੇਵਾ ਕਰਦੇ ਹੈਗੇ ਆ ਤੇ ਇਸ ਤਰ੍ਹਾਂ ਸੇਵਾ ਚੱਲਦੀ ਹੈ ਜੀ।
ਹਾਂਜੀ, ਠੀਕ ਹੈ। ਸੋ ਇਹ ਸਨ ਬਾਬਾ ਸੁਖਦੇਵ ਸਿੰਘ ਜੀ, ਜਿਨ੍ਹਾਂ ਤੋਂ ਤੁਸੀਂ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਸੰਗਤਾਂ ਦੇ ਵਿੱਚ ਰਚਾਏ ਕੌਤਕ ਮੱਘ ਦੇ ਕੋਲਿਆਂ ਦੇ ਉੱਤੇ ਭਗਤੀ ਬਾਰੇ ਜਾਣਿਆ ਕਿ ਕਿਵੇਂ ਬਾਬਾ ਜੀ ਕਠਿਨ ਤਪੱਸਿਆ ਇਸ ਅਸਥਾਨ ਦੇ ਉੱਤੇ ਕਰਦੇ ਰਹੇ ਹਨ। ਸੋ ਬਾਬਾ ਜੀ ਆਪਣੇ ਅੰਤ ਸਮੇਂ ਦੇ ਵਿੱਚ ਬ੍ਰਹਮਲੀਨ ਵੀ ਇਸੇ ਅਸਥਾਨ ਦੇ ਉੱਪਰ ਹੋਏ ਸਨ। ਸੋ ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਬਾਬਾ ਜੀਵਨ ਦਾਸ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਬਾਬਾ ਜੀ ਦੇ ਅਗਲੇ ਕੌਤਕਾਂ ਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਡਾ ਨਵਾਂ ਨਵਾਂ ਉਪਰਾਲਾ ਆ। ਸੋ ਸਾਡੇ YouTube channel public update ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਹੋ ਜਿਹੀ ਲੱਗੀ, ਤੇ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਕਦੇ ਨਾ ਭੁੱਲਿਓ। ਹੁਣ ਸਾਨੂੰ ਦਿਓ ਇਜਾਜ਼ਤ। ਵੀਡੀਓ ਦੇਖਣ ਲਈ ਸਾਰੇ ਦਰਸ਼ਕਾਂ, ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।